ਉਦੋਂ ਹੀ ਸਾਨੂੰ ਕੰਨਾਂ 'ਚ ਆਵਾਜ਼ਾਂ ਪੈਣ ਲੱਗ ਗਈਆਂ ਸੀ ਸੀਆਈਡੀ ਵਾਲਿਆਂ ਦੀਆਂ ਕਿ ਜੀ ਹੁਣ ਹਾਲਾਤ ਐਸੇ ਆਉਣਗੇ ਕਿ ਨਾ ਜਥੇਦਾਰ ਕੌਂਕੇ ਬਖਸ਼ਣਾ ਹੈ। ਤੇ ਹੋਏ ਜਥੇਦਾਰ ਕੌਂਕੇ ਨਾਲ ਇਹੋ ਜਿਹਾ ਘਟਨਾਵਾਂ ਵਾਪਰੀਆਂ ਜਿਹਨੂੰ ਨਾ ਸੁਣ ਕੇ ਵੀ ਅੱਜ ਰੌਂਗਟੇ ਖੜੇ ਹੁੰਦੇ ਨੇ। ਇਹਦੇ 'ਚ ਨਾ ਤਾਂ ਇਕੱਲੇ ਬਾਦਲ ਕੇ ਵੀ ਉਸ ਸਮੇਂ ਤੋਂ ਲੈ ਕੇ ਸਰਕਾਰਾਂ ਘੁਮਾਈਆਂ, ਬੇਅੰਤ ਸਿੰਘ ਤਾਂ ਹੈਗਾ ਹੀ ਸੀ, ਬੇਅੰਤ ਦੇ ਹੁੰਦੇ ਹੋ ਗਿਆ, ਉਹ ਤੋਂ ਬਾਅਦ ਸਾਡੇ ਵਾਲੇ ਆ ਗਏ, ਬਾਦਲ ਦਾ ਟੱਬਰ ਆ ਗਿਆ। ਇਹ ਇਹਨਾਂ ਤੋਂ ਜੋ ਹੋਇਆ ਉਹ 'ਚ ਬੀਪੀ ਤਿਵਾੜੀ ਨੇ ਕਿੰਨਾ ਕੁ ਰਿਜ਼ਲਟ ਦਿੱਤਾ। ਉਹ ਤੋਂ ਗਾਹਾਂ ਆ ਕੇ ਪੰਜਾਬ ਦਾ ਜਿਹੜਾ ਕਿ ਮਹਾਰਾਜਾ ਪਟਿਆਲੇ ਦਾ, ਉਹ ਕਹਿੰਦੇ ਨੇ ਵੀ ਸਾਡੇ ਪਰਿਵਾਰ ਨੂੰ ਗੁਰੂ ਸਾਹਿਬ ਦਾ ਥਾਪੜਾ ਹੈ। ਥਾਪੜੇ ਦਾ ਭਾਈ ਤਾਂ ਹੀ ਫਾਇਦਾ ਸੀ ਕੈਪਟਨ ਸਾਹਿਬ, ਤੁਸੀਂ ਤਾਂ ਮੱਥੇ ਨੂੰ ਗੁਟਕਾ ਵੀ ਲਾਇਆ। ਪਰ ਇਹੋ ਜਿਹੀਆਂ ਕਿੰਨੀਆਂ ਘਟਨਾਵਾਂ ਨੇ ਕਿੰਨੀਆਂ ਧੀਆਂ ਭੈਣਾਂ ਨੰਗੀਆਂ ਕਰੀਆਂ। ਉਦੋਂ ਤੁਸੀਂ ਜ਼ਬਾਨ ਕਰੀ ਪੰਥ ਨਾਲ, ਕੌਮ ਨਾਲ ਕਿ ਸਾਡਾ ਰਾਜ ਭਾਗ ਆਉਣ ਦਿਓ, ਅਸੀਂ ਤੁਹਾਨੂੰ ਰਿਜ਼ਲਟ ਦੇਵਾਂਗੇ, ਪਰ ਰਿਜ਼ਲਟ ਜ਼ੀਰੋ ਹੈ। ਉਦੋਂ ਸਵਰਨ ਸਿੰਘ ਉਦੋਂ ਦਾ ਐਸਐਸਪੀ ਕੋਟਲੇ ਨੂੰ ਫੋਨ ਕਰਿਆ ਸਰਦਾਰ ਬਾਦਲ ਨੇ, ਉਹਨੇ ਇਹ ਨਹੀਂ ਕਿਹਾ ਵੀ ਇਹਨੂੰ ਰਿਹਾ ਕਰ ਦਿਓ। ਮੁੱਖ ਮੰਤਰੀ ਇੱਕ ਵੱਡੀ ਤਾਕਤ ਹੁੰਦੀ ਹੈ, ਸਟੇਟ ਦਾ ਮੁਖੀ ਹੈ, ਉਹ ਆਪਦੇ ਬਣਾਉਂਦੇ, ਉਹਨਾਂ ਨੇ ਕਿਉਂ ਨਾ ਬਣਾਇਆ ਕਮਿਸ਼ਨ? ਜਿਹੜੇ ਜਿਹੜੇ ਮੁੱਖ ਮੰਤਰੀ ਰਹੇ ਨੇ, ਕੱਲਾ ਬਾਦਲ ਨਹੀਂ ਮੈਂ ਕਹੂੰਗਾ, ਬਾਦਲ ਨੂੰ ਅਸੀਂ ਤਾਂ ਕਹਿੰਦੇ ਹਾਂ ਕਿ ਉਹ ਸਾਡਾ ਹੈ। ਕਿਉਂ ਗੋਂਗਲੂਆਂ ਤੋਂ ਮਿੱਟੀ ਝਾੜਦੇ ਹੋ? ਅੱਜ ਤੁਸੀਂ ਇਹ ਕਹੋ ਦੇਰ ਆਏ ਦਰੁਸਤ ਆਏ, ਜਿਹੜੀ ਮੌਜੂਦਾ ਸਰਕਾਰ ਹੈ bhagwantmann ਮੁੱਖ ਮੰਤਰੀ ਦੀ, ਇਹਦੇ ਮੂਹਰੇ ਬੈਠੋ, ਇਹਨੂੰ ਕਹੋ ਵੀ ਰਿਜ਼ਲਟ ਜੇ ਸਾਤੋਂ ਨਹੀਂ ਦਿੱਤਾ ਗਿਆ ਤੁਸੀਂ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ Jathedar Gurdev Singh Kaunke ਹੋਰਾਂ ਦਾ ਜ਼ਿਕਰ ਕਰ ਲਈਏ ਤਾਂ ਬੀਪੀ ਤਿਵਾੜੀ ਦੀ ਰਿਪੋਰਟ ਜਿਵੇਂ ਹੀ ਸਾਹਮਣੇ ਆਉਂਦੀ ਹੈ ਤਾਂ ਉਸ ਤੋਂ ਬਾਅਦ Jathedar Gurdev Singh Kaunke ਹੋਰਾਂ ਦਾ ਮਾਮਲਾ ਇਸ ਤਰ੍ਹਾਂ ਤੁਲ ਫੜਦਾ ਕਿ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੂੰ ਸੇਕ ਲੱਗਦਾ ਹੈ। ਤਾਂ ਇਹ ਸੇਕ ਲੱਗਣਾ ਉਹਨਾਂ ਲੋਕਾਂ ਨੂੰ ਸੁਭਾਵਿਕ ਹੋਏਗਾ, ਕਿਉਂਕਿ ਬੀਪੀ ਤਿਵਾੜੀ ਦੀ ਰਿਪੋਰਟ ਨੇ ਬਹੁਤ ਕੁਝ ਬਿਆਨ ਕੀਤਾ, ਬਹੁਤ ਸਾਰੇ ਉਸ ਤੋਂ ਬਾਅਦ ਜਸ਼ਨਦੀਪ ਜਿਹੜੇ ਗਵਾਹ ਸੀ ਉਹ ਵੀ ਸਾਹਮਣੇ ਆ ਰਹੇ ਆ ਤੇ ਜਿਸ ਤੋਂ ਬਾਅਦ ਇਹ ਮਾਮਲਾ ਤੁਲ ਫੜਦਾ ਜਾ ਰਿਹਾ ਹੈ ਕਿ ਜਿਹੜੇ Jathedar Gurdev Singh Kaunke ਦੇ ਮਾਮਲੇ ਦੇ ਵਿੱਚ ਕਾਤਲ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਪਰੰਤੂ ਥੋੜਾ ਥੋੜਾ ਜਿਵੇਂ ਜਿਵੇਂ ਸਮਾਂ ਲੰਘ ਰਿਹਾ ਤਾਂ ਬਹੁਤ ਸਾਰੇ ਸਿਆਸੀ ਆਗੂ ਬੀਪੀ ਤਿਵਾੜੀ ਦੀ ਰਿਪੋਰਟ ਨੂੰ ਝੂਠਾ ਕਰਾਰ ਦੇ ਰਿਹਾ ਹੈ ਤੇ ਆਪਣੀਆਂ ਸਿਆਸੀ ਸਫਾਈਆਂ ਵੀ ਦੇ ਰਿਹਾ ਹੈ। ਇਸ ਬਾਬਤ ਗੱਲਬਾਤ ਕਰ ਲਾਂਗੇ, ਸਾਡੇ ਨਾਲ ਪਰਮਜੀਤ ਸਿੰਘ ਸੋਹਲੀ ਨੇ। ਸੋਹਲੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਇੱਕ ਪਾਸੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar Gurdev Singh Kaunke ਹੋਰਾਂ ਦੇ ਕਤਲ ਦਾ ਜ਼ਿਕਰ ਹੋ ਰਿਹਾ ਹੈ ਤੇ ਇੱਕ ਪਾਸੇ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਹੈ ਜਿਵੇਂ ਹੀ ਉਹ ਜਨਤਕ ਹੁੰਦੀ ਹੈ ਤੇ ਮਾਮਲਾ ਤੁਲ ਫੜ ਜਾਂਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੋਂ ਤਕਰੀਬਨ 30-31 ਸਾਲ ਪਹਿਲਾਂ ਸ਼ਹਾਦਤ ਹੁੰਦੀ ਹੈ। ਸ਼ਹਾਦਤ ਉਹ ਸਮੇਂ ਹੋਈ ਜਦੋਂ ਇੱਥੇ ਦੇ ਹਾਲਾਤ, ਇੱਥੋਂ ਦਾ ਸਮਾਂ ਇਹੋ ਜਿਹਾ ਚੱਲਦਾ ਸੀ ਜਿਹਨੂੰ ਅਸੀਂ ਅੰਨੀਆਂ ਹਨੇਰੀਆਂ ਰਾਤਾਂ ਕਹਿੰਦੇ ਆ। ਜਦੋਂ ਇੱਥੇ ਦਮਨ ਚੱਲਿਆ ਵੱਡੇ ਪੱਧਰ ਤੇ, ਉਹ ਦਮਨ ਦਾ ਨਾਂ ਕੋਈ ਸਿਆਸੀ ਨਹੀਂ ਹੈ, ਉਹ ਦਮਨ ਦਾ ਨਾਂ ਹੈ ਸਰਕਾਰੀ। ਸਰਕਾਰੀ ਦੌਰ ਐਸਾ ਚੱਲਿਆ ਕਿ ਮਾਵਾਂ ਨੇ ਬੱਚੇ ਲੁਕੋ ਲੁਕੋ ਕੇ ਬਚਾਏ ਨਹੀਂ, ਕਿਤੇ ਨਹੀਂ ਛੱਡੇ ਗਏ। ਜਿੱਥੋਂ ਚੱਕ ਲਿਆ ਉੱਥੇ ਹੀ ਪਤਾ ਲੱਗਿਆ ਵੀ ਸਵੇਰ ਨੂੰ ਉਹ ਕਿਤੇ ਨਾ ਕਿਤੇ ਮੁਕਾਬਲੇ 'ਚ ਮਾਰਤਾ। ਇਹੋ ਜਿਹੇ ਹਾਲਾਤਾਂ ਦੇ ਵਿੱਚ Jathedar Gurdev Singh Kaunke ਦਾ ਜਾਣਾ, ਉਹਦਾ ਕਾਰਨ ਸੀ ਕਿ ਲੰਮੇ ਅਰਸੇ ਤੋਂ ਦਮਦਮੀ ਟਕਸਾਲ ਦਾ ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਜਿਹੜੇ ਸੰਗੀ ਸਾਥੀ ਰਹੇ, ਉਹਨਾਂ 'ਚ ਜਥੇਦਾਰ ਕੌਂਕੇ ਸਨ। ਉਹਨਾਂ ਨੇ ਲੋਕਾਂ 'ਚ ਇੱਕ ਸਮਾਜ ਸੁਧਾਰ ਲਹਿਰ ਚਲਾਈ ਹੋਈ ਸੀ, ਜਿਹਨੂੰ ਮੁੱਖ ਰੱਖਦੇ ਹੋਏ ਜਥੇਦਾਰ ਕੌਂਕੇ ਨਾਲ ਇਹੋ ਜਿਹਾ ਘਟਨਾਵਾਂ ਵਾਪਰੀਆਂ ਜਿਹਨੂੰ ਨਾ ਸੁਣ ਕੇ ਵੀ ਅੱਜ ਰੌਂਗਟੇ ਖੜੇ ਹੁੰਦੇ ਨੇ।
ਪਰ ਜੇ ਦੇਖ ਲਿਆ ਜਾਵੇ ਤਾਂ ਜਥੇਦਾਰ ਕੌਂਕੇ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਚਸ਼ਮਦੀਦ ਜਿਹੜੇ ਗਵਾਹ ਹੈ, ਉਹ ਸਾਰਾ ਕੁਝ ਬਿਆਨ ਕਰ ਰਹੇ ਆ। ਦੂਜੇ ਪਾਸੇ ਜੇ ਸਿਆਸੀ ਲੀਡਰਾਂ ਦੇ ਬਿਆਨ ਦੇਖ ਲਏ ਜਾਣ ਤਾਂ ਬਹੁਤ ਸਾਰੇ ਸਿਆਸੀ ਲੀਡਰ ਅਜਿਹੇ ਨੇ ਜਿਹੜੇ ਸਫਾਈਆਂ ਦਿੰਦੇ ਨਹੀਂ ਥੱਕ ਰਹੇ।
ਕਾਰਨ ਕੀ ਹੈ ਕਿ ਇਹਦੇ 'ਚ ਜਿਵੇਂ ਇੱਕ ਛੱਪੜ 'ਚ ਮੱਝ ਲਿਬੜ ਕੇ ਸਾਰਿਆਂ ਦੇ ਪੂੰਛਾਂ ਲਾਉਂਦੀ ਆ ਨਾ, ਇਹਦੇ 'ਚ ਨਾ ਤਾਂ ਇਕੱਲੇ ਬਾਦਲ ਕੇ, ਉਹ 'ਚ ਕਾਂਗਰਸੀ ਵੀ ਆ ਗਏ, ਜਿੰਨਿਆਂ ਨੇ ਵੀ ਉਸ ਸਮੇਂ ਤੋਂ ਲੈ ਕੇ ਸਰਕਾਰਾਂ ਘੁਮਾਈਆਂ। ਬੇਅੰਤ ਸਿੰਘ ਤਾਂ ਹੈਗਾ ਹੀ ਸੀ, ਬੇਅੰਤ ਦੇ ਹੁੰਦੇ ਹੋ ਗਿਆ, ਉਹ ਤੋਂ ਬਾਅਦ ਸਾਡੇ ਵਾਲੇ ਆ ਗਏ, ਬਾਦਲ ਦਾ ਟੱਬਰ ਆ ਗਿਆ। ਇਹਨਾਂ ਤੋਂ ਜੋ ਹੋਇਆ ਉਹ 'ਚ ਬੀਪੀ ਤਿਵਾੜੀ ਨੇ ਕਿੰਨਾ ਕੁ ਰਿਜ਼ਲਟ ਦਿੱਤਾ ਉਹ ਸਾਡੇ ਸਾਰਿਆਂ ਦੇ ਸਾਹਮਣੇ, ਪਰ ਉਹਨੂੰ ਰਿਜ਼ਲਟ ਨੂੰ ਪ੍ਰਵਾਨ ਕਰਦੇ, ਉਹਨੂੰ ਅੱਗੇ ਤੋਰਦੇ, ਕਿਹਨੇ ਰੋਕੇ? ਉਹ ਤੋਂ ਗਾਹਾਂ ਆ ਕੇ ਪੰਜਾਬ ਦਾ ਜਿਹੜਾ ਕਿ ਮਹਾਰਾਜਾ ਪਟਿਆਲੇ ਦਾ ਜਿਹੜਾ ਕਰਤਾ ਧਰਤਾ ਕੈਪਟਨ ਅਮਰਿੰਦਰ ਸਿੰਘ, ਉਹ ਦੋ ਤਿੰਨ ਵਾਰੀ ਮੁੱਖ ਮੰਤਰੀ ਰਹਿ ਲਿਆ। ਉਹ ਕਹਿੰਦੇ ਨੇ ਵੀ ਸਾਡੇ ਪਰਿਵਾਰ ਨੂੰ ਗੁਰੂ ਸਾਹਿਬ ਦਾ ਥਾਪੜਾ ਹੈ। ਥਾਪੜੇ ਦਾ ਭਾਈ ਤਾਂ ਹੀ ਫਾਇਦਾ ਸੀ ਕੈਪਟਨ ਸਾਹਿਬ, ਤੁਸੀਂ ਤਾਂ ਮੱਥੇ ਨੂੰ ਗੁਟਕਾ ਵੀ ਲਾਇਆ ਕਿ ਜੇ ਤੁਸੀਂ ਪੰਥਕ ਮੁੱਦੇ, ਚਾਹੇ ਬਰਗਾੜੀ ਬੇਅਦਬੀ ਜਿਹਦੇ 'ਚ ਤੁਸੀਂ ਜ਼ਬਾਨ ਕਰੀ, ਇਵੇਂ ਜਿਵੇਂ ਜਥੇਦਾਰ ਕੌਂਕੇ ਦਾ ਇਕੱਲੇ ਦਾ ਨਹੀਂ, ਕਿੰਨੇ ਸਿੰਘ ਸ਼ਹੀਦ ਹੋਏ। ਜਥੇਦਾਰ ਜੀ ਨੂੰ ਤਾਂ ਅਸੀਂ ਤਾਂ ਉਭਾਰਿਆ ਕਿ ਇਹਦੀ ਗੱਲ ਜ਼ਿਆਦਾਤਰ ਉੱਭਰ ਗਈ ਸੀ, ਪਰ ਇਹੋ ਜਿਹੀਆਂ ਕਿੰਨੀਆਂ ਘਟਨਾਵਾਂ ਨੇ ਕਿੰਨੀਆਂ ਧੀਆਂ ਭੈਣਾਂ ਨੰਗੀਆਂ ਕਰੀਆਂ। ਉਦੋਂ ਤੁਸੀਂ ਜ਼ਬਾਨ ਕਰੀ ਪੰਥ ਨਾਲ, ਕੌਮ ਨਾਲ ਕਿ ਸਾਡਾ ਰਾਜ ਭਾਗ ਆਉਣ ਦਿਓ, ਅਸੀਂ ਤੁਹਾਨੂੰ ਰਿਜ਼ਲਟ ਦੇਵਾਂਗੇ, ਪਰ ਰਿਜ਼ਲਟ ਜ਼ੀਰੋ ਹੈ।
ਪਰ ਜੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਅਕਾਲੀ ਲੀਡਰ ਹੁਣ ਇਸ ਗੱਲ ਦਾ ਰਾਗ ਅਲਾਪ ਰਹੇ ਆ ਕਿ ਜਿਹੜੀ ਗੱਲ ਹੁਣ ਤੁਸੀਂ ਬਾਦਲਾਂ ਤੇ ਸੁੱਟ ਰਹੇ ਹੋ, ਬਾਦਲ ਸਰਕਾਰ ਉੱਤੇ ਸੁੱਟ ਰਹੇ ਹੋ, ਕਿ ਬੀਪੀ ਤਿਵਾੜੀ ਵਿੱਚ ਦਿਖਾਓ ਤਾਂ ਸਹੀ ਕਿੱਥੇ ਲਿਖਿਆ ਕਿ ਬਾਦਲ ਸਰਕਾਰ ਜ਼ਿੰਮੇਵਾਰ ਹੈ।
ਬੀਪੀ ਤਿਵਾੜੀ 'ਚ ਲਿਖਿਆ ਕਿਉਂ ਨਹੀਂ ਜੀ? ਫੋਨ ਨਹੀਂ ਕਰਿਆ? ਫੋਨ ਕਰਿਆ ਉਦੋਂ ਸਵਰਨ ਸਿੰਘ ਘੋਟਣੇ ਨੂੰ। ਜਦੋਂ ਵਿੱਚੋਂ ਫੋਨ ਕਰਾਇਆ, ਜਥੇਬੰਦੀਆਂ ਮਿਲੀਆਂ, ਉਦੋਂ ਸਵਰਨ ਸਿੰਘ ਉਦੋਂ ਦਾ ਐਸਐਸਪੀ ਘੋਟਣੇ ਨੂੰ ਫੋਨ ਕਰਿਆ ਸਰਦਾਰ ਬਾਦਲ ਨੇ। ਉਹਨੇ ਇਹ ਨਹੀਂ ਕਿਹਾ ਵੀ ਇਹਨੂੰ ਰਿਹਾ ਕਰ ਦਿਓ। ਉਹ ਉੱਥੇ ਕਹਿ ਰਹੇ ਨੇ ਕਿ ਜੀ ਜਥੇਦਾਰ ਜੀ ਪ੍ਰਸ਼ਾਦਾ ਨਹੀਂ ਛਕਦੇ ਹੁੰਦੇ, ਇਹਨਾਂ ਨੇ ਅੰਦਰ ਪ੍ਰਸ਼ਾਦਾ ਨਹੀਂ ਛਕਣਾ, ਇੰਨਾ ਕੁ ਕਿਰਪਾ ਰੱਖਿਓ, ਇਹਨਾਂ ਨੂੰ ਪ੍ਰਸ਼ਾਦਾ ਘਰੋਂ ਆਉਣ ਦਿਓ, ਪ੍ਰਸ਼ਾਦਾ ਛਕਾਇਓ। ਜਿਹੜੇ ਬੰਦੇ ਦੀ ਇੰਨੀ ਸੁਣੀ ਜਾ ਸਕਦੀ ਹੈ, ਫਿਰ ਕੱਦਾਵਰ ਲੀਡਰ ਹੈ, ਪੰਥਕ ਲੀਡਰ ਆ, ਉਹ ਬੰਦਾ ਇਹ ਵੀ ਕਹਿ ਸਕਦਾ ਸੀ ਵੀ ਬਈ ਸਾਡੀ ਮਜਬੂਰੀ ਆ, ਅਸੀਂ ਥਾਣਾ ਘੇਰਾਂਗੇ, ਅਸੀਂ ਐਸਐਸਪੀ ਦਾ ਦਫ਼ਤਰ ਘੇਰਾਂਗੇ, ਸਾਡੇ ਸਿੰਘ ਸਾਹਿਬ ਨੂੰ ਬਾਹਰ ਰਿਹਾ ਕਰੋ। ਨਹੀਂ ਕੀਤਾ, ਜਿਹਦੇ ਕਰਕੇ ਸਵਾਲ ਉੱਠਦਾ। ਉਹ ਤੋਂ ਬਾਅਦ ਬੀਪੀ ਤਿਵਾੜੀ ਕੱਲਾ ਜੋ ਕਰ ਗਿਆ ਠੀਕ ਹੈ। ਉਹ ਤੋਂ ਬਾਅਦ ਸਰਦਾਰ ਬਾਦਲ ਕੋਲ ਪਾਵਰ ਸੀ, ਜਿਵੇਂ ਕੈਪਟਨ ਅਮਰਿੰਦਰ ਕੋਲ ਰਹੀ, ਇਹ ਪਾਵਰਾਂ ਤਾਂ ਤਦੇ ਲਾਭ ਹੈ ਨਾ ਜੀ। ਮੁੱਖ ਮੰਤਰੀ ਇੱਕ ਵੱਡੀ ਤਾਕਤ ਹੁੰਦੀ ਹੈ, ਸਟੇਟ ਦਾ ਮੁਖੀ ਹੈ, ਉਹ ਆਪਦੇ ਬਣਾਉਂਦੇ, ਉਹਨਾਂ ਨੇ ਕਿਉਂ ਨਾ ਬਣਾਇਆ ਕਮਿਸ਼ਨ? ਜਿਵੇਂ ਬਰਗਾੜੀ ਮੋਰਚੇ 'ਚ ਕਮਿਸ਼ਨ ਬਣੇ, ਕਿੰਨੇ ਕਮਿਸ਼ਨ ਬਣੇ ਬਰਗਾੜੀ ਮੋਰਚੇ 'ਚ? ਰਿਜ਼ਲਟ ਚਾਹੇ ਅੱਜ ਤੱਕ ਪੂਰਾ ਸਾਨੂੰ ਨਹੀਂ ਮਿਲਿਆ, ਪਰ ਇੱਕ ਗੱਲ ਦੀ ਤਸੱਲੀ ਹੈ ਕਿ ਅਸੀਂ ਜੇ ਸੰਘਰਸ਼ ਕਰਿਆ, ਸੰਘਰਸ਼ 'ਚੋਂ ਅਸੀਂ ਇੱਥੇ ਤੱਕ ਗਏ ਕਿ ਦਰਿੰਦੇ ਸਰੇਆਮ ਨੰਗੇ ਕਰਕੇ ਦਿਖਾਤੇ ਵੀ ਆਹ ਨੇ।
ਜੇ ਦੇਖਿਆ ਜਾਵੇ ਤਾਂ ਬੀਪੀ ਤਿਵਾੜੀ ਦੀ ਰਿਪੋਰਟ ਹੁਣ ਤੱਕ ਦੱਬੀ ਕਿਉਂ ਰਹੀ? ਕਿੱਥੇ ਰਹੀਆਂ ਫਾਈਲਾਂ? ਕਿੱਥੇ ਸਰਕਾਰਾਂ ਨੇ ਇਹਨਾਂ ਫਾਈਲਾਂ ਨੂੰ ਖਿਸਕਾਇਆ ਨਹੀਂ ਤੇ ਉਹਨਾਂ ਫਾਈਲਾਂ ਦੇ ਵਿੱਚੋਂ ਸੱਚ ਕੱਢਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਤੇ ਆਖਰ ਜੇ ਹੁਣ ਬੀਪੀ ਤਿਵਾੜੀ ਦੀ ਰਿਪੋਰਟ ਸਾਹਮਣੇ ਆਈ ਹੈ ਤਾਂ ਕਿਸ ਤਰ੍ਹਾਂ ਦਾ ਇਨਸਾਫ ਜਿਹੜਾ ਹੈ ਪੰਥ ਨੂੰ ਮਿਲਣਾ ਚਾਹੀਦਾ? ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸੀ ਗੁਰਦੇਵ ਸਿੰਘ ਕੌਂਕੇ, ਲੱਗਦਾ ਕਿ ਉਹਨਾਂ ਦੇ ਜਿਹੜੇ ਕਾਤਲ ਹੈ ਉਹਨਾਂ ਨੂੰ ਹੁਣ ਸਜ਼ਾ ਮਿਲ ਸਕਦੀ ਹੈ?
ਬੀਪੀ ਤਿਵਾੜੀ ਦੀ ਰਿਪੋਰਟ ਨੱਪਣਾ, ਉਹ ਜਿਹੜੇ ਜਿਹੜੇ ਮੁੱਖ ਮੰਤਰੀ ਰਹੇ ਨੇ, ਕੱਲਾ ਬਾਦਲ ਨਹੀਂ ਮੈਂ ਕਹੂੰਗਾ, ਬਾਦਲ ਨੂੰ ਅਸੀਂ ਤਾਂ ਕਹਿੰਦੇ ਹਾਂ ਕਿ ਉਹ ਸਾਡਾ ਹੈ, ਸਾਡੀ ਨੀਲੀ ਕੇਸਰੀ ਦਸਤਾਰ ਵਾਲਾ ਤੇ ਪੰਥਕ ਸਫਾਂ 'ਚ ਉਹ ਬੰਦੇ ਦਾ ਨਾਂ ਹੈ, ਉਹ ਪਰਿਵਾਰ ਦਾ ਨਾਂ ਹੈ, ਉਹ Shiromani Akali Dal ਦੇ ਸਿੰਬਲ ਤੇ ਤੱਕੜੀ ਤੇ ਜਿੱਤ ਕੇ ਜਾਂਦੇ ਨੇ, ਜਿਹਦੇ ਕਰਕੇ ਉਹਦੇ ਤੇ ਸਾਨੂੰ ਗੁੱਸਾ ਜ਼ਿਆਦਾ ਆਉਂਦਾ। ਪਰ ਬਚਿਆ ਇਹਦੇ ਚੋਂ ਦੂਜਿਆਂ ਚੋਂ ਵੀ ਕੋਈ ਨਹੀਂ ਹੈਗਾ ਜਿਹੜੇ ਕਾਂਗਰਸੀ ਨੇ। ਅੱਜ ਨਵਜੋਤ ਸਿੰਘ ਸਿੱਧੂ ਬੋਲਿਆ, ਮੈਂ ਸੁਣਿਆ, ਉਹ ਕੱਲ੍ਹ ਬੋਲ ਕੇ ਆਇਆ, ਉਹ ਕਹਿੰਦਾ ਵੀ ਜਥੇਦਾਰ ਕੌਂਕੇ ਦਾ ਐ ਵੱਢਾ ਟੁੱਕੀ ਕਰ ਦੇਣੀ, ਕਹਿੰਦਾ ਇਹ ਸਾਡੇ ਮੱਥੇ ਤੇ ਕਲੰਕ ਹੈ, ਚਾਹੇ ਜਿਹਦੀ ਜਿਹਦੀ ਵੀ ਸਰਕਾਰ ਰਹੀ। ਇਹ 'ਚ ਸੱਚ ਝੂਠ ਕੀ ਹੈ ਜੀ? ਕਿਉਂ ਸਾਡੇ ਵਾਲੇ ਚਮਚਾਗਿਰੀ ਕਰਨ ਲੱਗੇ ਹੋਏ ਨੇ, ਚਾਹੇ ਜਥੇਦਾਰ ਹੋਣ, ਚਾਹੇ ਹੋਰ ਲੀਡਰ ਹੋਣ? ਕਿਉਂ ਗੋਂਗਲੂਆਂ ਤੋਂ ਮਿੱਟੀ ਝਾੜਦੇ ਹੋ? ਅੱਜ ਤੁਸੀਂ ਇਹ ਕਹੋ ਦੇਰ ਆਏ ਦਰੁਸਤ ਆਏ, ਜਿਹੜੀ ਮੌਜੂਦਾ ਸਰਕਾਰ ਆ bhagwantmann ਮੁੱਖ ਮੰਤਰੀ ਦੀ, ਇਹਦੇ ਮੂਹਰੇ ਬੈਠੋ, ਇਹਨੂੰ ਕਹੋ ਵੀ ਰਿਜ਼ਲਟ ਜੇ ਸਾਤੋਂ ਨਹੀਂ ਦਿੱਤਾ ਗਿਆ ਤੁਸੀਂ ਦਿਓ ਜੀ। ਤੁਸੀਂ ਕਹਿ ਕੇ ਆਏ ਹੋ ਕਿ ਪੰਥਕ ਮੁੱਦੇ, ਹੋਰ ਮੁੱਦੇ ਜਿੰਨੇ ਪਿਛਲੀਆਂ ਸਰਕਾਰਾਂ ਨੇ ਜਿਨ੍ਹਾਂ ਨੇ ਨਲਾਇਕੀ ਦਿਖਾਈ ਹੈ, ਕਿਸੇ ਨੂੰ ਇਨਸਾਫ ਨਹੀਂ ਦਿੱਤਾ, ਤੁਸੀਂ ਸਾਨੂੰ 92 ਤਾਂ ਦਿੱਤੇ ਨੇ ਭਗਵੰਤ ਸਿੰਘ ਜੀ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਮਾਨ ਸਾਹਿਬ ਤਾਂ ਦਿੱਤੇ ਨੇ 92 ਕਿ ਤੁਸੀਂ ਜੀ ਸਿੱਖਾਂ ਨੂੰ, ਪੰਜਾਬੀਆਂ ਨੂੰ, ਸਾਰੇ ਲੋਕਾਂ ਨੂੰ ਇਨਸਾਫ ਦਿਓਗੇ। ਪਰ ਅੱਜ ਰਿਜ਼ਲਟ, ਚਾਹੇ ਬਰਗਾੜੀ ਕਾਂਡ ਹੈ, ਚਾਹੇ ਹੋਰ ਘਟਨਾਵਾਂ ਨੇ, ਅੱਜ ਰਿਜ਼ਲਟ ਜ਼ੀਰੋ ਹੈ।
ਆਖਰੀ ਸਵਾਲ ਹੈ ਮੇਰਾ, ਆਖਰੀ ਸਵਾਲ ਹੈ ਕਿ ਬੀਪੀ ਤਿਵਾੜੀ ਦੀ ਰਿਪੋਰਟ ਨੂੰ ਕਿੰਨਾ ਕੁ ਸਹੀ ਮੰਨਿਆ ਜਾਵੇ, ਜਾਂ ਜਿਹੜੇ ਲੋਕ ਚਸ਼ਮਦੀਦ ਗਵਾਹ ਨੇ, ਜਿਹੜੇ ਹੁਣ ਟੀਵੀ ਚੈਨਲਾਂ ਤੇ ਜਾ ਕੇ ਸਾਰਾ ਸੱਚ ਬਿਆਨ ਕਰ ਰਹੇ ਨੇ, ਲੱਗਦਾ ਕਿ ਬੀਪੀ ਤਿਵਾੜੀ ਦੀ ਰਿਪੋਰਟ ਅੱਗੇ ਜਾ ਕੇ ਕੋਈ ਹੋਰ ਸੱਚ ਬਿਆਨ ਕਰ ਸਕਦੀ ਹੈ ਜਾਂ ਚਸ਼ਮਦੀਦ ਗਵਾਹਾਂ ਦੀ ਜਿਹੜੀ ਵਿਟਨੈਸ ਹੈ ਉਹ ਕਿਤੇ ਨਾ ਕਿਤੇ ਕਾਇਮ ਰਹਿ ਸਕਦੀ ਹੈ?
ਬੀਪੀ ਤਿਵਾੜੀ ਦੀ ਰਿਪੋਰਟ ਹੈ ਨਾ ਜਿਹੜੀ, ਉਹ ਤਾਂ ਸਿਰਫ ਇੰਨੇ ਹੀ ਕੰਮ ਕਰੂਗੀ ਵੀ ਉਹ ਤੁਹਾਨੂੰ ਜਗਾ ਗਈ, ਜਗਾਉਣ ਤੋਂ ਬਾਅਦ ਉਹਨੇ ਤੁਹਾਨੂੰ ਰਸਤਾ ਦਿਖਾਦਾ ਵੀ ਆਹ ਰਾਹ ਜਾਓ, ਉਹਨੂੰ ਅੱਗੇ ਤੋਰਦਾ, ਅੱਗੇ ਉਹਦੀ ਇਨਕੁਆਰੀ ਜਾਂਚ ਕਰਨੀ, ਜਾਂਚ ਕਰਕੇ ਰਿਜ਼ਲਟ ਦੇਣਾ। ਜਿਹੜੇ ਅੱਜ ਜਿਉਂਦੇ ਨੇ ਪੰਥ ਦੋਖੀ, ਕੌਮ ਦੋਖੀ, ਜਿਨ੍ਹਾਂ ਨੇ ਇਹ ਘਿਨਾਉਣੇ ਹਰਕਤਾਂ ਕੀਤੀਆਂ ਨੇ, ਉਹਨਾਂ ਤੇ ਕਾਰਵਾਈ ਕਰਨ ਦੇ ਲਈ ਬੀਪੀ ਤਿਵਾੜੀ ਦੀ ਉਹ ਫਾਈਲ ਚੱਕਣ, ਉਹ ਫਾਈਲ ਤੋਂ ਅੱਗੇ ਤੋਰਨ। ਕੋਈ ਹੱਥ ਵੱਢਦਾ? ਅੱਜ ਕਿੰਨੇ ਡੀਜੀਪੀ ਨੇ, ਕਿੰਨੇ ਡੀਜੀ ਨੇ, ਉਹਨਾਂ ਦੀ ਲਾਉਣ। ਮੁੱਖ ਮੰਤਰੀ ਸਾਹਿਬ ਮੌਜੂਦਾ, ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਆਹ ਉੱਭਰ ਗਿਆ ਮੁੱਦਾ, ਇਹਦੇ ਤੇ ਉਹਨਾਂ ਦੀ ਲਾਈਨ ਉਹਨਾਂ ਤੋਂ ਇੱਕ ਸਿੱਟ ਬਣਾਈ ਜਾਵੇ, ਸਿੱਟ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੂਗੀ ਤੇ ਦੋਸ਼ੀਆਂ ਨੂੰ ਕਟਹਿਰੇ 'ਤੇ ਖੜਾ ਕਰਕੇ ਉਹਨਾਂ ਤੇ ਕਾਰਵਾਈ ਹੋਵੇ।
ਧੰਨਵਾਦ। ਇਹ ਸਨ ਪਰਮਜੀਤ ਸਿੰਘ ਸੋਹਲੀ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਜੇ ਬੀਪੀ ਤਿਵਾੜੀ ਦੀ ਰਿਪੋਰਟ ਕਾਫੀ ਲੰਮੇ ਸਮੇਂ ਬਾਅਦ ਜਨਤਕ ਹੋਈ ਹੈ ਜਾਂ ਹੁਣ ਤੱਕ ਸਰਕਾਰੀ ਫਾਈਲਾਂ ਜਾਂ ਸਰਕਾਰ ਦੇ ਸਮਿਆਂ ਦੇ ਵਿੱਚ ਦੱਬੀ ਰਹੀ ਹੈ, ਤਾਂ ਜੇ ਹੁਣ ਫਾਈਲ ਜਨਤਕ ਹੋ ਹੀ ਗਈ ਹੈ ਜਾਂ ਰਿਪੋਰਟ ਸਾਹਮਣੇ ਆ ਹੀ ਗਈ ਹੈ, ਤਾਂ ਕਸੂਰਵਾਰ ਤਾਂ ਉਸ ਸਮੇਂ ਦੀਆਂ ਸਰਕਾਰਾਂ ਪੂਰੀ ਤਰ੍ਹਾਂ ਨੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਫਾਈਲ ਇਸ ਕਦਰ ਦੱਬੀ ਰਹਿ ਗਈ ਤੇ ਉਹਨਾਂ ਨੇ ਸੱਚਾਈ ਨੂੰ ਦਬਾ ਕੇ ਰੱਖਿਆ, ਸੱਚ ਨੂੰ ਦਬਾ ਕੇ ਰੱਖਿਆ। ਤੇ ਜੇ ਹੁਣ ਰਿਪੋਰਟ ਜਨਤਕ ਹੋਈ ਹੈ ਤਾਂ ਬਹੁਤ ਸਾਰੇ ਲੋਕ ਅਜੇ ਵੀ ਜਿਉਂਦੇ ਨੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੌਜੂਦਾ ਸਰਕਾਰ ਜਿਹੜੀ ਇਹ ਗੱਲ ਕਹਿ ਕੇ ਸੱਤਾ ਦੇ ਵਿੱਚ ਆਈ ਸੀ ਕਿ ਪੰਥਕ ਮੁੱਦਿਆਂ ਦੇ ਉੱਤੇ ਵੀ ਇਨਸਾਫ ਦੇਵੇਗੀ, ਚਾਹੇ ਬਰਗਾੜੀ ਤੇ ਕੋਟਕਪੂਰਾ ਕਾਂਡ ਨਾਲ ਸੰਬੰਧਿਤ ਮਸਲਾ ਹੀ ਕਿਉਂ ਨਾ ਹੋਵੇ, ਜਿਵੇਂ ਹੁਣ Jathedar Gurdev Singh Kaunke ਹੋਰਾਂ ਦਾ ਮਸਲਾ ਉੱਭਰਿਆ, ਤਾਂ ਇਸ ਮਸਲੇ ਦੇ ਵਿੱਚ ਵੀ ਸਰਕਾਰ ਦਾ ਨੈਤਿਕ ਫਰਜ਼ ਬਣਦਾ ਕਿ ਇਸ ਮਾਮਲੇ ਦੇ ਵਿੱਚ ਵੀ ਇਨਸਾਫ ਦੇਣਾ ਉਹਨਾਂ ਦੀ ਪਹਿਲ ਹੋਣੀ ਚਾਹੀਦੀ ਹੈ। ਕੈਮਰਾਮੈਨ ਮਰਿਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।